ਵਾਹਿਗੁਰੂ ਦੇ ਪਿਆਰਿਓ, ਧੰਨ ਧੰਨ ਸ਼੍ਰੀ ਗੁਰੂ। ਅੱਜ ਤੁਹਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਾਰੇ ਕਿ ਕਿਸ ਤਰ੍ਹਾਂ ਉਹਨਾਂ ਦਾ ਪ੍ਰਕਾਸ਼ ਹੋਇਆ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਲੜੀਵਾਰ 10 ਤਰੀਕ ਦਾ ਵਿਆਹ ਹੈ। 10 ਤਰੀਕ ਤੱਕ ਲੜੀਵਾਰ ਬਚਪਨ ਤੋਂ, ਪ੍ਰਕਾਸ਼ ਤੋਂ ਲੈ ਕੇ ਵਿਆਹ ਤੱਕ ਲੜੀਵਾਰ ਚੱਲਣੀ ਹੈ। ਅੱਜ ਪਹਿਲਾ ਭਾਗ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਜਿਹੜਾ ਹੈ, 1526 ਕੱਤਕ ਦੀ ਪੂਰਨਮਾਸ਼ੀ ਨੂੰ ਪ੍ਰਕਾਸ਼ ਹੋਇਆ। ਇੱਕ ਘੜੀ ਅੰਮ੍ਰਿਤ ਵੇਲੇ, ਇੱਕ ਘੜੀ ਅੱਧੀ ਰਾਤ ਬੀਤੀ। ਉਸ ਸਮੇਂ ਅਨੁਰਾਧਾ ਨਛੱਤਰ ਮਹੂਰਤ ਬੜਾ ਸੋਹਣਾ ਸੀ, ਸੁਹਾਵਣਾ ਸੀ। ਰਾਏ ਭੋਏ ਦੀ ਤਲਵੰਡੀ ਕਾਲੂ ਬੇਦੀ ਪਟਵਾਰੀ ਦੇ ਘਰ ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ ਹੋਇਆ। ਦੇਖੋ, ਸਭ ਤੋਂ ਪਹਿਲਾਂ ਦਾਈ ਦੌਲਤਾਂ, ਉਹ ਦਾਈ ਜਿਹੜੀ ਹੈ ਕਿਤਨੀ ਕਿਸਮਤ ਵਾਲੀ ਹੈ, ਖੁਸ਼ ਨਸੀਬ ਹੈ। ਸਾਰੇ ਸੰਸਾਰ ਤੋਂ ਸਾਰਿਆਂ ਤੋਂ ਪਹਿਲਾਂ, ਮਾਤਾ ਤੋਂ ਪਹਿਲਾਂ ਵੀ ਉਹਨੂੰ ਦਰਸ਼ਨ ਦੀਦਾਰੇ ਹੋਏ। ਉਹਦੀਆਂ ਸਾਰੀਆਂ ਭੁੱਖਾਂ, ਤ੍ਰਿਸ਼ਨਾ ਸਭ ਕੁਝ ਮਿਟ ਗਿਆ। ਦੌਲਤਾ ਦਾਈ ਜਿਹੜੀ ਸੀ, ਨਾਂ ਤਾਂ ਉਹਦਾ ਦੌਲਤਾ ਦਾਈ ਸੀ, ਪਰ ਆਪਣੇ ਆਪ ਨੂੰ ਕੋਸਦੀ ਸੀ, ਆਪਣੇ ਆਪ ਨਾਲ ਗੱਲਾਂ ਕਰਦੀ ਸੀ। ਉਹ ਘਰੋਂ ਪੇਕਿਓਂ ਵੀ ਗਰੀਬ ਸੀ ਔਰ ਸਹੁਰੇ ਘਰ ਆਈ, ਗੋਡੇ ਗੋਡੇ ਗਰੀਬੀ ਸੀ। ਬੱਚੇ, ਕੰਮ ਕਰਨਾ, ਲੋਕਾਂ ਦਾ ਧੰਦਾ ਕਰਨਾ, ਫਿਰ ਬੱਚਿਆਂ ਨੂੰ ਪਾਲਣਾ, ਇਸ ਤਰ੍ਹਾਂ ਉਹਦਾ ਗੁਜ਼ਰਾਨ ਚੱਲਦਾ ਸੀ। ਆਪਣੇ ਆਪ ਨਾਲ, ਵਾਹਿਗੁਰੂ ਨਾਲ ਗੱਲਾਂ ਕਰਦੀ ਸੀ ਕਿ ਮੇਰਾ ਨਾਂ ਤੇ ਦੌਲਤਾਂ ਰੱਖਿਆ ਹੈ, ਪਰ ਮੈਨੂੰ ਗਰੀਬੀ ਉਹਦੀ ਗੋਡੇ ਗੋਡੇ ਤੇ ਸੀ। ਉਹ ਹਰ ਟਾਈਮ ਯਾਦ ਕਰਦੀ, ਆਪਣੇ ਆਪ ਨਾਲ ਹੀ ਗੱਲਾਂ ਕਰਦੀ। ਕੁਝ ਸਮਾਂ ਹੋਇਆ ਜਦੋਂ ਉਹਨੂੰ ਪਤਾ ਲੱਗਾ ਕਿ ਇੱਕ ਮਹੀਨਾ ਪਹਿਲਾਂ ਕਾਲੂ ਮਹਿਤਾ ਕਲਿਆਣ ਦਾਸ ਪਟਵਾਰੀ ਨੇ ਪਹਿਲਾਂ ਹੀ ਇੱਕ ਮਹੀਨਾ ਸੇਵਾ ਵਾਸਤੇ ਦੌਲਤਾ ਦਾਈ ਨੂੰ ਰੱਖ ਲਿਆ। ਉਹ ਰੋਜ਼ ਆਂਦੀ, ਦਬਦੀ ਘੁੱਟਦੀ ਔਰ ਗੱਲਾਂ ਕਰਦੀ ਕਿ ਮੈਨੂੰ ਬੜਾ ਧਨ ਇੱਥੋਂ ਖੜਨਾ ਹੈ, ਮੈਂ ਬਿਸਤਰਾ ਖੜਨਾ ਹੈ ਗਰਮ, 2 ਮਣ ਅਨਾਜ ਦੇ ਦਾਣੇ ਖੜਨੇ ਹਨ ਔਰ ਕੱਪੜਾ, ਮੋਹਰਾਂ, ਕੋਈ ਜ਼ਮੀਨ ਵਾਸਤੇ ਬੜਾ ਕੁਛ ਉਹਨੂੰ ਲਾਲਚ ਸੀ, ਬੜਾ ਕੁਛ ਬਈ ਇੱਥੋਂ ਮੈਨੂੰ ਮਿਲੇਗਾ, ਕਿ ਉਹ ਪਟਵਾਰੀ ਬੜੇ ਅਮੀਰ ਸਨ। ਉਹਨੂੰ ਬੜਾ ਆਪਣਾ ਰਹਿੰਦਾ ਕਿ ਮੈਂ ਇੱਥੋਂ ਧਨ ਦੌਲਤ ਬਈ ਇਹ ਇਹ ਕੁਛ ਲੈ ਕੇ ਜਾਣਾ ਹੈ, ਪੁੱਤਰ ਤਾਂ ਇੱਕ ਵਾਰੀ ਹੋਵੇ। ਤਾਂ ਦਾਸ ਕਲਿਆਣ ਜੀ ਨੇ ਕਿਹਾ ਕਿ ਤੂੰ ਫਿਕਰ ਨਾ ਕਰ, ਤੈਨੂੰ ਜੋ ਮੂੰਹ ਮੰਗਿਆ ਦਿਆਂਗੇ।
ਤੈਨੂੰ ਸਭ ਕੁਛ ਦੇਣਾ ਹੈ, ਜੋ ਤੂੰ ਮੰਗੇਗੀ ਤੈਨੂੰ ਮੂੰਹੋਂ ਮਿਲੇਗਾ। ਤੋ ਇਸ ਤਰ੍ਹਾਂ ਹੀ ਉਹ ਬੜੀ ਖੁਸ਼ ਸੀ, ਰੋਜ਼ ਆਂਦੀ, ਸੇਵਾ ਕਰਦੀ। ਰਾਏ ਭੋਏ ਦੀ ਤਲਵੰਡੀ ਇੱਕ ਰਾਏ ਬੁਲਾਰ ਜੀ ਸਨ, ਉਹਨਾਂ ਦੀ ਵੀ ਕੋਈ ਤੰਦ ਸੀ, ਕੋਈ ਪਿਛਲੇ ਸੰਜੋਗ ਸਨ, ਗੁਰੂ ਨਾਨਕ ਦੇਵ ਜੀ ਨਾਲ ਬੜੀ ਤਾਂਘ ਸੀ। ਉਹ ਵੀ ਬੜਾ ਸਮਾਂ ਭਾਲਦੇ ਸਨ ਕਿ ਕਦੋਂ ਸਮਾਂ ਆਵੇ ਕਿ ਸਾਨੂੰ ਮਿਲੇ, ਸੁਨੇਹਾ ਮਿਲੇ ਉੱਥੋਂ ਖੁਸ਼ੀ ਦਾ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ, ਰੱਬ ਨੇ ਧਰਤੀ 'ਤੇ ਪ੍ਰਕਾਸ਼ ਲੈਣਾ ਹੋਵੇ ਤੇ ਤੁਹਾਨੂੰ ਪਤਾ ਹੈ ਜੀਵ ਜੰਤੂ ਪਸ਼ੂ ਪੰਛੀ ਸਭ ਹੀ ਚਹਿਕ ਜਾਂਦੇ ਹਨ। ਸਾਰਿਆਂ ਨੂੰ ਹੀ ਤਸੱਲੀ ਹੋਈ ਹੋਈ ਹੈ, ਸਾਰਿਆਂ ਦੀਆਂ ਤ੍ਰਿਸ਼ਨਾਵਾਂ ਭੁੱਖਾਂ ਖਤਮ ਹੋਈਆਂ ਹੋਈਆਂ ਹਨ। ਇਸ ਤਰ੍ਹਾਂ ਹੀ ਪਿੰਡ ਖੇੜਿਆਂ ਵਿੱਚ ਹੈ ਕਿ ਕੋਈ ਬੜਾ ਵੱਡਾ ਚਮਤਕਾਰ ਹੋਣ ਵਾਲਾ ਹੈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਇੱਕ ਦਿਨ ਆ ਗਿਆ। ਦੌਲਤਾ ਦਾਈ ਨੂੰ ਬੁਲਾਇਆ ਗਿਆ, ਉਹਨੇ ਕਿਹਾ ਅਜੇ ਟਾਈਮ ਹੈ। ਫਿਰ ਅਗਲੇ ਦਿਨ ਉਹਨੂੰ ਬੁਲਾਇਆ ਗਿਆ। ਬੁਲਾਇਆ ਗਿਆ ਪੂਰਨਮਾਸ਼ੀ ਵਾਲੇ ਦਿਨ, ਚਾਨਣੀ ਰਾਤ, ਅੰਮ੍ਰਿਤ ਵੇਲੇ, ਅੰਮ੍ਰਿਤ ਵੇਲਾ ਸੀ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ। ਸਭ ਤੋਂ ਪਹਿਲਾਂ ਦੌਲਤਾ ਦਾਈ ਧੰਨ ਹੈ ਜਿਹਨੇ ਸਾਰਿਆਂ ਤੋਂ ਪਹਿਲਾਂ, ਮਾਂ ਤੋਂ ਵੀ ਪਹਿਲਾਂ ਦਰਸ਼ਨ ਕੀਤੇ। ਇੰਨੇ ਨਸੀਬ ਉਹਦੇ ਚੰਗੇ ਹਨ ਜਿਹਨੇ ਸਭ ਤੋਂ ਪਹਿਲਾਂ ਆਪਣੇ ਹੱਥ ਵਿੱਚ ਬੱਚੇ ਨੂੰ ਲਿਆ, ਹੱਥ ਵਿੱਚ ਚੁੱਕਿਆ ਤੇ ਉਹਦੇ ਨਸੀਬ ਜਾਗੇ। ਉਹ ਦੇਖ ਕੇ ਹੈਰਾਨ ਹੋ ਗਈ। ਜਦੋਂ ਬਾਲਕ ਜੰਮਿਆ ਤੇ ਪ੍ਰਕਾਸ਼ ਪ੍ਰਕਾਸ਼ ਹੋ ਗਿਆ ਕਮਰਾ। ਜਿਹੜੇ ਉੱਥੇ ਦੀਵੇ ਜਗਦੇ ਸਨ ਉਹਨਾਂ ਦੀ ਲੋਅ ਵੀ ਮੱਧਮ ਪੈ ਗਈ। ਇੰਨਾ ਪ੍ਰਕਾਸ਼ ਹੋਇਆ ਔਰ ਜਿਹੜਾ ਬੱਚਾ ਹੈ ਖਿੜ ਖਿੜ ਕੇ ਹੱਸ ਹੱਸ ਕੇ ਉਹਨੇ ਦਰਸ਼ਨ ਦਿੱਤੇ ਆਪਣੇ, ਹੱਸਿਆ। ਇਹ ਦੌਲਤਾ ਦਾਈ ਬੜੀ ਹੈਰਾਨ ਹੋਈ। ਉਹਨੇ ਸਾਰੇ ਅੰਗ ਚੈੱਕ ਕੀਤੇ, ਇਹ ਬਾਲਕ ਜੰਮਦਿਆਂ ਰੋਂਦੇ ਹਨ, ਇਹ ਰੋਇਆ ਨਹੀਂ, ਇਸ ਤਰ੍ਹਾਂ ਸਿਆਣਾ ਮਿਲਦਾ ਹੈ, ਇਸ ਤਰ੍ਹਾਂ ਹੱਸ ਕੇ ਮਿਲਿਆ। ਉਹ ਬੜੀ ਉਹਦੀ ਤੇ ਅੰਦਰਲੀ ਤ੍ਰਿਸ਼ਨਾ ਹੀ ਮੁੱਕ ਗਈ। ਉਹ ਸਾਰੇ ਬੜਾ ਧਿਆਨ ਲਾ ਕੇ ਬਾਹਰ ਦੇਖ ਰਹੇ ਸਨ ਕਿ ਕਿਹੜਾ ਵੇਲਾ ਹੋਵੇ ਸਾਨੂੰ ਸੁਨੇਹਾ ਮਿਲੇ। 5 ਸਾਲ ਦੀ ਨਾਨਕੀ ਜਿਹੜੀ ਸਾਰੀ ਰਾਤ ਜਾਗਦੀ ਰਹੀ, ਉਸ ਨੂੰ ਅੱਖਾਂ ਵਿੱਚ ਨੀਂਦਰ ਨਾ ਆਈ। ਆਪਣੀ ਦਾਦੀ ਦੀ ਗੋਦੀ ਵਿੱਚ ਬੈਠੀ ਉਡੀਕ ਕਰਦੀ ਰਹੀ। ਔਰ ਬਿਸ਼ਨ ਜੀ ਉਹ ਵੀ ਬੈਠੇ ਰਹੇ, ਲਾਲੂ ਜੀ ਚਾਚਾ ਉਹ ਵੀ ਉਡੀਕ ਕਰਦੇ ਰਹੇ, ਸਾਰੀਆਂ ਦੀਆਂ ਅੱਖਾਂ ਤਾੜ ਵਿੱਚ ਸਨ। ਮਹਿਤਾ ਕਲਿਆਣ ਦਾਸ ਉਹਨੂੰ ਵੀ ਆਸ ਸੀ। ਜਦੋਂ ਫਿਰ ਸੁਨੇਹਾ ਮਿਲਿਆ ਕਿ ਪੁੱਤਰ ਹੋਇਆ ਹੈ, ਸਾਰੇ ਦਗ ਦਗ ਹੋ ਗਏ, ਬੜੇ ਖੁਸ਼ ਹੋਏ, ਲੰਗਰ ਵੰਡੇ ਗਏ, ਪ੍ਰਸ਼ਾਦ ਵੰਡੇ ਗਏ, ਗਹਿਮਾ ਗਹਿਮੀ ਹੋ ਗਈ। ਜਦੋਂ ਬੱਚੇ ਦਾ ਸੁਣਿਆ, ਸਾਰੇ ਬੜੇ ਖੁਸ਼ ਹੋਏ। ਔਰ ਦੌਲਤਾ ਦਾਈ ਨੂੰ ਪੁੱਛਿਆ ਗਿਆ ਕਿ ਬੱਚਾ ਕਿਹੜਾ? ਪੰਡਤ ਨੂੰ ਬੁਲਾਇਆ ਗਿਆ, ਸੱਦਿਆ ਗਿਆ ਕਿ ਉਹ ਪੱਤਰੀ ਵਾਚੇ। ਉਹ ਕਹਿੰਦੇ, ਮੈਨੂੰ ਮਹੂਰਤ ਦੱਸੋ, ਕਿਹੜਾ ਮਹੂਰਤ ਲੈ ਕੇ ਆਇਆ ਹੈ ਬੱਚਾ? ਦਾਈ ਕੋਲ ਪੁੱਛਿਆ ਗਿਆ। ਦਾਈ ਨੇ ਕਿਹਾ, ਇਹ ਦੱਸਣ ਦੀ ਲੋੜ ਹੀ ਨਹੀਂ। ਕਹਿੰਦੇ, ਇਹ ਬੱਚਾ ਜਿਹੜਾ ਹੈ ਕੋਈ ਰੱਬ ਹੈ। ਕਹਿੰਦੇ, ਇਹ ਬੜਾ ਵਧੀਆ ਮਹੂਰਤ ਲੈ ਕੇ ਆਇਆ ਹੈ, ਇਹ ਰੱਬ ਹੈ, ਰੱਬ। ਕਹਿੰਦੇ, ਇਹਨੂੰ ਦੇਖਣ ਨਾਲ ਸਾਰੀਆਂ ਤ੍ਰਿਸ਼ਨਾਵਾਂ ਹੀ, ਭੁੱਖਾਂ ਹੀ ਮਿਟ ਗਈਆਂ ਹਨ। ਜਦੋਂ ਦੌਲਤਾ ਦਾਈ ਬਾਹਰ ਆਈ ਤੇ ਵਿਸ਼ਨ ਜੀ ਨੇ ਹੱਥ ਮਾਰਿਆ ਜੇਬੇ ਵਿੱਚ ਕਿ ਮੋਹਰਾਂ ਕੱਢਾਂ, ਮੋਹਰਾਂ ਦਿਆਂ। ਉਹਦੀ ਭੁੱਖ ਹੀ ਨਹੀਂ, ਉਹਨੇ ਮੋਹਰਾਂ ਲੈਣ ਤੋਂ ਇਨਕਾਰ ਕਰ ਦਿੱਤਾ, ਕੁਛ ਨਾ ਖੜਿਆ। ਇਹ ਕਾਲੂ ਦਾਸ ਮਹਿਤਾ ਕਲਿਆਣ ਜੀ ਨੇ ਕਿਹਾ, ਪਹਿਲਾਂ ਤਾਂ ਬੜਾ ਕੁਛ ਮੰਗਦੀ ਸੀ ਕਿ ਇੱਕ ਮੈਂ ਬਿਸਤਰਾ ਵੀ ਖੜਨਾ ਹੈ ਗਰਮ, ਬਿਸਤਰਾ ਨਹੀਂ, ਜ਼ਮੀਨ ਨਹੀਂ, ਮੇਰੇ ਕੋਲ ਖਾਣ ਵਾਸਤੇ ਨਹੀਂ, ਮੇਰੇ ਕੋਲ ਕੁਛ ਨਹੀਂ। ਤੇ ਮੋਹਰਾਂ ਦਾ ਥਾਲ ਭਰ ਕੇ ਲਿਆਂਦਾ, ਮੋਹਰਾਂ ਦਾ ਥਾਲ, ਅਨਾਜ ਸਭ ਕੁਝ ਛੋੜ ਗਈ। ਕਹਿੰਦੀ, ਮੇਰੇ ਇੱਕ ਦੀਦਾਰ ਕਰਨੇ ਨਾਲ, ਉਹ ਬੱਚੇ ਦੇ ਦੀਦਾਰ ਕਰਨੇ ਨਾਲ ਮੇਰੀਆਂ ਅੰਦਰਲੀਆਂ ਤ੍ਰਿਸ਼ਨਾਵਾਂ ਹੀ ਮੁੱਕ ਗਈਆਂ ਹਨ। ਉਹਦੀ ਐਸੀ ਸੁਰਤੀ ਜੁੜੀ, ਉਹਦੀ ਸੁਰਤੀ ਹੀ ਜੁੜ ਗਈ ਪਰਮੇਸ਼ਵਰ ਵਿੱਚ। ਉਹਨੇ ਇਹਨਾਂ ਨੂੰ ਆਪਣਾ ਪੈਸਾ ਲੈਣਾ, ਲਾਲਚ ਉਹਦਾ ਖਤਮ ਹੀ ਹੋ ਗਿਆ। ਔਰ ਉਹਦੀ ਸੁਰਤੀ ਇੰਨੀ ਉੱਚੀ ਹੋ ਗਈ, ਜੋ ਕਿਸੇ ਨੂੰ ਕਹਿੰਦੀ ਉਹ ਪੂਰਾ ਹੋ ਜਾਂਦਾ। ਕਿਉਂਕਿ ਚਮਤਕਾਰ ਹੀ ਐਸਾ ਹੋਇਆ ਕਿ ਸਭ ਤੋਂ ਪਹਿਲਾਂ ਕਿਸਮਤ ਵਾਲੀ ਜਿਹਨੂੰ ਰੱਬ ਦੇ ਦਰਸ਼ਨ ਹੋਏ। ਅਜੇ ਮਾਂ ਨੂੰ ਵੀ ਬਾਅਦ ਵਿੱਚ ਹੋਏ, ਪਹਿਲਾਂ ਦੌਲਤਾ ਦਾਈ ਦੌਲਤਾਂ ਨਾਲ ਭਰੀ ਗਈ, ਉਹ ਸੱਚੀ ਦੌਲਤ ਉਹਨੂੰ ਮਿਲ ਗਈ। ਉਹ ਤੇ ਝੂਠੀ ਦੌਲਤ ਸੋਚਦੀ ਸੀ ਖੜਨ ਵਾਸਤੇ, ਪਰ ਇਹ ਸੱਚੀ ਦੌਲਤ ਉਹਨੂੰ ਪ੍ਰਾਪਤ ਹੋ ਗਈ। ਉਹ ਗਦ ਗਦ ਹੋ ਗਈ, ਕਹਿੰਦੀ, ਮੇਰੀਆਂ ਤ੍ਰਿਸ਼ਨਾਵਾਂ ਮੁੱਕ ਗਈਆਂ। ਉਹਨੇ ਕੁਛ ਨਾ ਖੜਿਆ, ਉਹ ਇੰਨੀ ਤ੍ਰਿਪਤ ਹੋ ਗਈ ਕਿ ਕੁਛ ਕਹਿ ਨਹੀਂ ਸਕਦੇ। ਸਭ ਤੋਂ ਪਹਿਲਾਂ ਜਿਹੜੀ ਦੌਲਤਾ ਦਾਈ ਹੈ, ਇਹਦੀ ਕਿਸਮਤ ਹੈ, ਇਹ ਭਾਗਾਂ ਵਾਲੀ ਹੈ। ਸਭ ਤੋਂ ਪਹਿਲਾਂ ਇਹਨੇ ਬੱਚੇ ਦੇ ਦਰਸ਼ਨ ਦੀਦਾਰ ਕੀਤੇ ਔਰ ਦੱਸਿਆ ਕਿ ਇਹ ਬੜੇ ਭਾਗਾਂ ਵਾਲਾ ਬੱਚਾ ਹੈ। ਕਹਿੰਦੇ, ਇਸ ਤਰ੍ਹਾਂ ਦਾ ਮੈਂ ਕਈ ਬੱਚੇ ਜੰਮੇ ਹਨ, ਪਰ ਇਸ ਤਰ੍ਹਾਂ ਦਾ ਨਹੀਂ ਮੈਂ ਦੇਖਿਆ। ਇਹ ਕੋਈ ਪਰਮਾਤਮਾ ਹੈ, ਇਹ ਪਰਮਾਤਮਾ ਆਪ ਧਰਤੀ ਤੇ ਆਇਆ ਹੈ।
ਫਿਰ ਜਦੋਂ ਥੋੜ੍ਹੇ ਜਿਹੇ ਵੱਡੇ ਹੋਏ ਗੁਰੂ ਨਾਨਕ ਦੇਵ ਜੀ ਮਹਾਰਾਜ, ਫਿਰ ਉਹਨਾਂ ਨੇ ਸੋਚਿਆ ਕਿ ਇਹਨਾਂ ਦਾ ਨਾਮ ਰੱਖਿਆ ਜਾਏ, ਨਾਮ ਪੰਡਤ ਕੋਲੋਂ ਰਖਵਾਇਆ ਜਾਏ। ਪੰਡਤ ਨੇ ਕਿਹਾ 13 ਦਿਨ ਬਾਅਦ ਚੋਲਾ ਵੀ ਪਾਵਾਂਗੇ ਔਰ ਨਾਮਕਰਨ ਵੀ ਰੱਖਣਾ ਹੈ। ਔਰ ਪੰਡਤ ਨੇ ਸਾਰਾ ਸੋਚ ਵਿਚਾਰ ਕੇ ਨਾਮ ਜਿਹੜਾ ਰੱਖਿਆ ਨਾਨਕ ਨਿਰੰਕਾਰੀ। ਜਦੋਂ ਨਾਨਕ ਨਿਰੰਕਾਰੀ ਨਾਮ ਮਹਿਤਾ ਕਾਲੂ ਕਲਿਆਣ ਦਾਸ ਜੀ ਨੂੰ ਦੱਸਿਆ ਤੇ ਮਹਿਤਾ ਕਲਿਆਣ ਦਾਸ ਜੀ ਨੇ ਕਿਹਾ ਕਿ ਇਹ ਨਾਂ ਤੁਸੀਂ ਮੁਸਲਮਾਨ ਹਿੰਦੂ ਇਸ ਦੋਨਾਂ ਦਾ ਸਾਂਝਾ ਹੈ। ਉਹ ਪੰਡਤ ਨੂੰ ਗਿਆਨ ਸੀ। ਪੰਡਤ ਨੇ ਕਿਹਾ ਇਹ ਹਿੰਦੂ ਮੁਸਲਮਾਨਾਂ ਦੇ ਸਾਂਝੇ ਗੁਰੂ ਹਨ, ਇਹ ਨਾਮ ਇਸ ਕਰਕੇ ਨਾਨਕ ਨਿਰੰਕਾਰੀ ਰੱਖਿਆ ਹੈ, ਗੁਰੂ ਨਾਨਕ ਨਿਰੰਕਾਰੀ ਇਹ ਨਾਮ ਰੱਖਿਆ ਗਿਆ। ਚੋਲਾ 13 ਦਿਨ ਪਾਇਆ ਗਿਆ। ਦੇਖੋ ਰੱਬ ਸੀ, ਇਹ ਸਰਗੁਣ ਦੇ ਰੂਪ ਵਿੱਚ ਆਏ, ਕੋਈ ਨਾਮ ਤੇ ਧਰਵਾਣਾ ਸੀ। ਨਿਰਗੁਣ ਸਰਗੁਣ ਦੇ ਵਿੱਚ ਅਵਤਾਰ ਲਿਆ, ਪ੍ਰਕਾਸ਼ ਲਿਆ। ਕੋਈ ਨਾ ਰੂਪ ਨਾ ਰੰਗ ਨਾ ਰੇਖ ਨਾ ਭੇਖ, ਕੋਈ ਨਾਮ ਤੇ ਧਰਵਾਣਾ ਸੀ। ਉਹ ਨਾਨਕ ਨਿਰੰਕਾਰੀ, ਗੁਰੂ ਨਾਨਕ ਨਿਰੰਕਾਰੀ ਨਾਮ ਧਰਿਆ ਗਿਆ, ਰੱਬ ਸਨ। ਇਹ ਨਾਮ ਫਿਰ ਧਰਿਆ ਗਿਆ। ਭੋਜਨ ਲੰਗਰ ਵਰਤਾਏ ਗਏ, ਬੜਾ ਬੜਾ ਦਾਨ ਗਰੀਬਾਂ ਨੂੰ ਦਾਨ ਦਿੱਤੇ ਗਏ।
ਵਾਰ ਵਾਰ ਕੇ।
ਇਸ ਤਰ੍ਹਾਂ ਗਹਿਮਾ ਗਹਿਮੀ ਹੋ ਗਈ ਕਿ ਇਤਨੀਆਂ ਖੁਸ਼ੀਆਂ ਹੋਈਆਂ ਕਿ ਜਿਹੜੀਆਂ ਦੱਸੀਆਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਫਿਰ ਥੋੜ੍ਹੇ ਜਿਹੇ ਵੱਡੇ ਹੋਏ ਗੁਰੂ ਨਾਨਕ ਦੇਵ ਜੀ, ਬੜੇ ਹੀ ਉਦਾਸ ਚਿੱਤ ਔਰ ਆਪਣੀ ਜਿਹੜੀ ਸਮਾਧੀ ਹੈ ਉਹ ਨਿਰੰਕਾਰ ਦੇ ਨਾਲ, ਰੱਬ ਦੇ ਨਾਲ ਲਾ ਕੇ ਰੱਖਦੇ ਸਨ। ਉਹ ਬੜੇ ਉਚਾਟ ਰਹਿੰਦੇ ਸਨ। ਔਰ ਜਦੋਂ ਦੇਖਿਆ ਕਲਿਆਣ ਦਾਸ ਜੀ ਨੇ ਕਿ ਵੱਡੇ ਹੋ ਗਏ ਹਨ, ਇਹਨਾਂ ਨੂੰ ਪੜ੍ਹਨਾ ਪਾਉਣਾ ਚਾਹੀਦਾ ਹੈ। ਪਾਂਧੇ ਕੋਲ, ਪਾਂਧੇ ਗੋਪਾਲ ਕੋਲ ਭੇਜਿਆ। ਗੋਪਾਲ ਪਾਂਧੇ ਨੇ ਪੱਟੀ ਦਿੱਤੀ, ਏਕ ਓੰਕਾਰ ਕਹਿੰਦੇ ਏਕ ਓੰਕਾਰ ਪਾਓ। ਉਹ ਏਕ ਓੰਕਾਰ ਕੀ ਪਾਣਾ ਸੀ? ਐਸੇ ਬਚਨ ਕੀਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਉਹਦੀਆਂ ਅੱਖਾਂ ਹੀ ਚੁੰਧਿਆ ਗਈਆਂ। ਉਹ ਕਹਿੰਦਾ ਤੂੰ ਤੇ ਪਹਿਲਾਂ ਹੀ ਪੜ੍ਹਿਆ ਹੋਇਆ ਹੈ, ਅਸੀਂ ਤੈਨੂੰ ਕੀ ਪੜ੍ਹਾਉਣਾ ਹੈ, ਤੂੰ ਪਹਿਲਾਂ ਹੀ ਪੜ੍ਹਿਆ ਹੋਇਆ ਹੈ। ਜੋ ਦੱਸਣ ਜੋ ਬੋਲਣ ਉਹ ਪਹਿਲਾਂ ਹੀ ਦੱਸ ਦੇਣ। ਉਹ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਉਹ ਤੇ ਰੱਬ ਸਨ। ਉਹਨਾਂ ਨੇ ਜਦੋਂ ਪੱਟੀ ਉੱਤੇ ਪਾਉਣ ਵਾਸਤੇ ਕਿਹਾ ਕਿ ਪੱਟੀ 'ਤੇ ਲਿਖੋ, ਉਹਨਾਂ ਨੇ ਉਹਨੂੰ ਫਿਰ ਗਿਆਨ ਦਿੱਤਾ। ਜਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ, ਭਉ ਕਲਮ ਕਰ ਚਿਤ ਲਿਖਾਰੀ। ਗੁਰ ਪੁੱਛ ਲਿਖ ਵਿਚਾਰ, ਲਿਖ ਸਲਾਹ ਅੰਤ ਨ ਪਾਰਾਵਾਰ। ਬਾਬਾ ਇਹ ਲੇਖਾ ਲਿਖ ਜਾਣ, ਜਿੱਥੇ ਲੇਖਾ ਮੰਗੀਏ ਤਿੱਥੇ ਸੱਚਾ ਨਿਸ਼ਾਨ।
ਇਸ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣਾ ਦੱਸਿਆ ਕਿ ਇਹ ਜਿਹੜਾ ਹੈ ਲਿਖਣਾ ਹੈ, ਮਨ ਨਾਲ ਵਿਚਾਰ ਕਰ। ਇਹ ਮਨ ਜਿਹੜਾ ਹੈ, ਮਨ ਵਿੱਚ ਉਸ ਪਰਮਾਤਮਾ ਦਾ ਭਉ ਪਿਆਰ ਪੈਦਾ ਹੋਵੇ। ਇਹ ਜਿਹੜੇ ਨੇ ਝੂਠਾ ਹੈ ਸਭ ਕੁਝ, ਸੰਸਾਰ ਝੂਠਾ ਹੈ। ਕਾਗਜ਼ ਕਲਮ, ਇਹਨੂੰ ਸੱਚ ਦੀ ਕਾਗਜ਼ ਤੇ ਸੱਚ ਦੀ ਕਲਮ ਬਣਾ, ਇਹ ਲਿਖ। ਉਹਨੂੰ ਇੰਨਾ ਗਿਆਨ ਦਿੱਤਾ ਕਿ ਉਹ ਪੈਰਾਂ ਤੇ ਗਿਰ ਗਿਆ ਕਿ ਕਹਿੰਦੇ, ਮੈਂ ਕੀ ਪੜ੍ਹਾਵਾਂ, ਤੂੰ ਤੇ ਪਹਿਲਾਂ ਹੀ ਪੜ੍ਹਿਆ ਹੋਇਆ ਹੈ। ਔਰ ਇਸ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ, ਇਸ ਤਰ੍ਹਾਂ ਹੀ ਇਹਨਾਂ ਦਾ ਕੰਮ ਚੱਲਦਾ ਰਿਹਾ। ਇਹ ਤੇ ਸਮਾਧੀਆਂ ਲਾ ਕੇ ਬਹਿ ਜਾਂਦੇ ਕਿੰਨਾ ਕਿੰਨਾ। ਇਸ ਕਲਿਆਣ ਦਾਸ ਜੀ ਪਿੱਛੇ ਪਿੱਛੇ ਥਾਲਾ ਲੈ ਕੇ, ਭੋਜਨ ਲੈ ਕੇ ਫਿਰਦੇ, ਪ੍ਰਸ਼ਾਦ ਵੀ ਨਾ ਮੂੰਹ 'ਚ ਚੰਮਦੇ। ਵਾ ਪਰਮਾਤਮਾ ਨਾਲ ਇਹਨਾਂ ਦੀ ਲਿਵ, ਇੱਕ ਮਿੱਕ ਲਿਵ ਲੱਗੀ ਰਹਿੰਦੀ। ਬੜਾ ਪਰਮਾਤਮਾ ਦੀ ਭਜਨ ਬੰਦਗੀ ਵਿੱਚ ਹੀ ਰਹਿੰਦੇ ਬਚਪਨ ਤੋਂ ਹੀ। ਫਿਰ ਇਹਨਾਂ ਨੂੰ ਕਿਹਾ, ਤੁਸੀਂ ਮੁੱਲੇ ਕੋਲ ਭੇਜੋ। ਮੁੱਲੇ ਕੋਲ ਪਹਿਲਾਂ ਗੋਪਾਲ ਪੰਡਿਤ ਕੋਲ ਭੇਜਿਆ, ਫਿਰ ਮੁੱਲਾ ਕੁਝ ਅਰਬੀ, ਕੁਝ ਸੰਸਕ੍ਰਿਤੀ ਤੇ ਕੁਝ ਹੋਰ ਪੜ੍ਹਵਾਏ ਇਹਨੂੰ, ਬਈ ਕੁਝ ਸਮਝ ਲੱਗੇ, ਇਹਨਾਂ ਨੂੰ ਉੱਥੇ ਭੇਜੋ। ਉੱਥੇ ਭੇਜਿਆ। ਇਹ ਉੱਥੇ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਪਹਿਲਾਂ ਹੀ ਪੜ੍ਹੇ ਹੋਏ ਸਨ। ਪਹਿਲਾਂ ਹੀ ਚਾਰ ਕਿਤਾਬਾਂ, ਅਰਬੀ, ਫਾਰਸੀ ਸਭ ਕੁਛ ਉਹ ਜਾਣਦੇ ਸਨ। ਫਿਰ ਉਹਨੇ ਮੁੱਲੇ ਨੇ ਨੂੰ ਹੀ ਪੜ੍ਹਾ ਦਿੱਤਾ। ਫਿਰ ਉਹਨਾਂ ਨੂੰ ਦੱਸਿਆ, ਕਹਿੰਦੇ, ਤੂੰ ਪਹਿਲਾਂ ਦੱਸ, ਤੂੰ ਕੀ ਪੜ੍ਹਿਆ ਹੋਇਆ ਹੈ? ਤੂੰ ਪੜ੍ਹਿਆ ਹੋਇਆ ਹੈ, ਜੇ ਤੂੰ ਮੈਨੂੰ ਪੜ੍ਹਾ ਦੇਗਾ। ਉਹਨੂੰ ਕਿਹਾ, ਯਕ ਅਰਜ ਗਵਤਮ ਪਸੋਦ ਕਰ ਗੋਸ ਕਰਤਾਰ ਹੱਕਾ ਕਬੀਰ ਦਰੀਸ ਬੇਐਬ ਪਰਵਰਦਗਾਰ। ਇਹਦਾ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਹੈ। 705 ਮੱਧ ਕਰੋ ਤਾਂ ਉਸ ਤੋਂ 721 ਵਿੱਚ ਦਰਜ ਹੈ, guru granth sahib ਵਿੱਚ ਸ਼ਬਦ ਆਉਂਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਹਨ, ਸਮਝਾਉਂਦੇ ਹਨ ਕਿ ਬੰਦਾ ਐਬਾਂ ਦਾ ਭਰਿਆ ਹੋਇਆ ਹੈ। ਬੰਦੇ ਵਿੱਚ ਇੰਨੇ ਐਬ ਹਨ ਕਿ ਉਹਨੂੰ ਆਪਣਾ ਮਰਨਾ ਪਤਾ ਹੀ ਨਹੀਂ, ਉਹ ਆਪਣਾ ਅਗਲਾਪਨ ਸੋਚਦਾ ਹੀ ਨਹੀਂ ਤੇ ਪਰਮਾਤਮਾ ਦਾ ਨਾਮ ਨਹੀਂ ਲੈਂਦਾ, ਉਸ ਮਾਲਕ ਨੂੰ ਨਹੀਂ ਯਾਦ ਕਰਦਾ ਜਿਹਨੇ ਇੰਨਾ ਕੁਛ ਦਿੱਤਾ ਹੈ। ਉਹਨੂੰ ਸਿਮਰਦਾ ਨਹੀਂ, ਉਹਨੂੰ ਯਾਦ ਨਹੀਂ ਕਰਦਾ, ਬੇਐਬ ਹੈ।
ਮੁੱਲੇ ਨੇ ਫਿਰ ਕਿਹਾ ਉੱਥੇ ਕਿ ਤੇਰੇ ਸਾਰੇ ਘਰ ਦੇ ਬੜੇ ਦਿਲਗੀਰ ਹਨ, ਤੂੰ ਇਹਨਾਂ ਗਮਾਂ ਵਿੱਚ ਕਿਉਂ ਪਿਆ ਹੈ? ਤੂੰ ਸਾਰੇ ਤੇਰੇ ਤੋਂ ਦਿਲਗੀਰ ਹਨ, ਤੂੰ ਉੱਠ ਖੜ੍ਹਾ ਹੋ, ਤੂੰ ਕੁਛ ਬੋਲ, ਤੂੰ ਕੁਛ ਬੋਲ। ਫਿਰ ਉਹਨਾਂ ਨੇ ਫਿਰ ਸੰਸਕ੍ਰਿਤ, ਫਾਰਸੀ ਸਭ ਪੜ੍ਹੇ ਹੋਏ ਸਨ। ਉਹ ਗੁਰੂ ਨਾਨਕ ਦੇਵ ਜੀ ਨੂੰ ਕੌਣ ਪੜ੍ਹਾ ਲਏਗਾ? ਜਦ ਰੱਬ ਉਤਰ ਕੇ ਦੁਨੀਆ ਵਿੱਚ ਆਇਆ ਕਲਯੁਗ ਨੂੰ ਦੂਰ ਕਰਨ ਵਾਸਤੇ, ਮਾਲਕ ਰੱਬ, ਉਹਨਾਂ ਨੂੰ ਕੌਣ ਪੜ੍ਹਾ ਸਕਦਾ ਹੈ? ਫਿਰ ਉਹਨਾਂ ਨੇ ਇੱਕ ਹੋਰ ਸ਼ਬਦ ਕਿਹਾ। ਪਹਿਲਾਂ ਕਿਹਾ, ਤੂੰ ਕੰਨਾਂ ਨਾਲ ਸੁਣ ਪਹਿਲੇ, ਯਕ ਅਰਜ ਗਵਤ ਪੈਸੋਦ ਕਰ ਗੋਸ਼ ਕਰਤਾਰ ਹੱਕਾ ਕਬੀਰ ਕਰੀਮ ਬੇ ਐਬ ਪਰਵਰਦਗਾਰ। ਤੂੰ ਕੰਨ ਲਾ ਕੇ ਸੁਣ, ਬੰਦਾ ਜਿਹੜਾ ਹੈ ਬੇਐਬ ਹੈ, ਉਹ ਐਬਾਂ ਦੇ ਨਾਲ ਭਰਿਆ ਹੋਇਆ ਹੈ, ਉਹ ਨਹੀਂ ਜਾਣਦਾ ਮੈਂ ਕੀ ਕਰ ਰਿਹਾ ਹਾਂ, ਮਾਇਆ ਨਾਲ ਗਲਤਾਨ ਹੈ, ਮਾਇਆ ਨਾਲ ਗਲਤਾਨ ਹੈ, ਉਹ ਵਾਹਿਗੁਰੂ ਦੀ ਬੰਦਗੀ ਨਹੀਂ ਕਰਦਾ, ਆਪਣੇ ਧੰਦਿਆਂ ਵਿੱਚ ਮਾਇਆ ਵਿੱਚ ਫਸਿਆ ਹੋਇਆ ਹੈ, ਵਾਹਿਗੁਰੂ ਨੂੰ ਜਾਣਦਾ ਹੀ ਕੋਈ ਨਹੀਂ, ਦੇਣ ਵਾਲੇ ਦੀਆਂ ਵਡਿਆਈਆਂ ਨੂੰ ਜਾਣਦਾ ਹੀ ਨਹੀਂ, ਉਹ ਆਪਣੀਆਂ ਹੀ ਮਾਰਦਾ ਹੈ। ਤੇ ਫਿਰ ਮੁੱਲੇ ਨੇ ਕਿਹਾ, ਤੈਨੂੰ ਦੇਖ ਕੇ ਸਾਰੇ ਦਿਲਗੀਰ ਹੁੰਦੇ ਹਨ, ਤੂੰ ਇੱਕ ਵਾਰੀ ਦੱਸ, ਇੱਕ ਵਾਰੀ ਉੱਠ, ਉੱਠ ਕੇ ਦੱਸ, ਸਾਰੇ ਤੇਰੇ ਕਰਕੇ ਦਿਲਗੀਰ ਹਨ। ਕੋਈ ਅਜ਼ਰਾਇਲ ਗਿਫਤਰ ਦਿਲ ਹੀਚ ਨਾ ਦਾਨੀ ਰਹਾਓ। ਕਹਿੰਦੇ ਕਿਸ ਨਾਲ ਬੋਲਾਂ, ਦੁਨੀਆ ਤਾਂ ਫਾਨੀ ਹੈ, ਖਤਮ ਹੋਣ ਵਾਲੀ ਹੈ। ਗੁਰੂ ਨਾਨਕ ਦੇਵ ਜੀ ਕਹਿੰਦੇ ਕਿਹਦੇ ਨਾਲ ਬੋਲਾਂ, ਦੁਨੀਆ ਖਤਮ ਹੋਣ ਵਾਲੀ ਹੈ। ਇਹ ਅਜ਼ਰਾਈਲ ਫਰਿਸ਼ਤਾ, ਫਾਰਸੀ ਵਿੱਚ ਹੈ, ਅਜ਼ਰਾਈਲ ਫਰਿਸ਼ਤੇ ਨੇ ਸਾਡੇ ਵਾਲ ਫੜੇ ਹੋਏ ਹਨ, ਇਹਨੇ ਵਾਲ ਪਕੜੇ ਹੋਏ ਹਨ, ਇਹਦੀ ਮੁੱਠ ਵਿੱਚ ਹੈ, ਪਤਾ ਨਹੀਂ ਕਦੋਂ ਇਹਨੇ ਸਾਨੂੰ ਲੈ ਜਾਣਾ ਹੈ ਖਿੱਚ ਕੇ। ਅਸੀਂ ਬੇਫਜ਼ੂਲ ਲੱਗੇ ਹੋਏ ਹਾਂ, ਬੇਫਜ਼ੂਲ ਹੀ ਕੰਮ ਕਰਦੇ ਹਾਂ, ਬੇਫਜ਼ੂਲ ਗੱਲਾਂ ਕਰਦੇ ਹਾਂ, ਉਸਦੀ ਬੰਦਗੀ ਕਿਉਂ ਨਾ ਕਰੀਏ? ਉਸੇ ਨੇ ਸਾਨੂੰ ਪਾਰ ਉਤਾਰਨਾ ਹੈ, ਉਹਨੇ ਹੀ ਰੱਖਿਆ ਕਰਨੀ ਹੈ। ਅਸੀਂ ਫਜ਼ੂਲ ਦੇ ਧੰਦਿਆਂ ਵਿੱਚ ਲਿਪਟੇ ਹੋਏ ਹਾਂ, ਉਹਨੇ ਸਾਡੀ ਰੱਖਿਆ ਕਰਨੀ ਹੈ। ਉਹ ਉਹਦੇ ਸਿਰਫ ਇੱਕ ਚੱਸੇ ਵਿੱਚ ਉਹਨੇ ਲੈ ਜਾਵੇਗਾ। ਇੱਕ ਚੱਸਾ ਕਿੰਨਾ ਕੁਝ ਹੁੰਦਾ ਹੈ। ਉਹਨੂੰ ਜਦੋਂ ਹੁਕਮ ਹੋਇਆ ਨਾ, ਜਿਹਨੇ ਸਾਡੇ ਅਜ਼ਰਾਇਲ ਫਰਿਸ਼ਤੇ ਨੇ ਸਾਡੇ ਵਾਲ ਫੜੇ ਹੋਏ ਹਨ, ਉਹ ਇੱਕ ਚੱਸੇ ਵਿੱਚ ਲੈ ਜਾਏਗਾ। ਇੱਕ ਚੱਸਾ ਕਿੰਨਾ ਕੁਝ ਹੁੰਦਾ ਹੈ। ਇਹਦੀ ਖਬਰ ਮਨੁੱਖ ਨੂੰ ਨਹੀਂ, ਹਰਗਿਜ਼ ਨਹੀਂ।
ਇਹਦਾ ਮਨੁੱਖ ਨੂੰ ਪਤਾ ਹੀ ਨਹੀਂ ਕਿ ਮੈਂ ਮਰਨਾ ਵੀ ਹੈ, ਇਸ ਸੰਸਾਰ ਵਿੱਚ ਆਇਆ ਵਾਂ, ਫਾਨੀ ਹੈ, ਖਤਮ ਹੋਣ ਵਾਲਾ ਹੈ, ਸਭ ਕੁਝ ਨਾਸ ਹੋਣ ਵਾਲਾ ਹੈ। ਇੱਕ ਦਿਨ ਇਹ ਮਿੱਟੀ ਢਹਿ ਢੇਰੀ ਢਹਿ ਜਾਏਗਾ, ਸਰੀਰ ਖਤਮ ਹੋ ਜਾਏਗਾ। ਸੋਚਦਾ ਹੀ ਨਹੀਂ ਮਨੁੱਖ, ਆਪਣੇ ਕੰਮਾਂ ਧੰਦਿਆਂ ਵਿੱਚ, ਰੁਜ਼ਗਾਰਾਂ ਵਿੱਚ ਫਸਿਆ ਹੋਇਆ ਹੈ, ਉਹਨੂੰ ਆਪਣਾ ਪਤਾ ਹੀ ਨਹੀਂ। ਇਸ ਕਰਕੇ ਉਸ ਵਾਹਿਗੁਰੂ ਦਾ ਡਰ ਰੱਖ, ਉਸ ਵਾਹਿਗੁਰੂ ਦੇ ਹੁਕਮ ਵਿੱਚ ਉਸ ਤੋਂ ਡਰ, ਉਹਦੇ ਡਰ ਕੇ ਰਹਿ, ਉਹਦੇ ਤੋਂ ਡਰ ਕੇ ਰਹਿ। ਕੀ ਪਤਾ ਕਿਹੜੇ ਵੇਲੇ ਉਹਦਾ ਹੁਕਮ ਆ ਜਾਵੇ, ਉਹ ਲੈ ਜਾਵੇ ਫੜ ਕੇ। ਵਾਲ ਉਹਨੇ ਕੇਸੋਂ ਫੜੇ ਹੋਏ ਹਨ, ਜਦੋਂ ਉਹਨੂੰ ਹੁਕਮ ਹੋਇਆ ਉਹਨੇ ਲੈ ਜਾਣਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਸਭ ਕੁਝ ਜਾਣਦੇ ਹਨ, ਉਹ ਸਾਰਾ ਕੁਝ ਸਮਝਾਉਂਦੇ ਹਨ ਬੰਦੇ ਨੂੰ। ਫਿਰ ਵੀ ਬੰਦਾ ਜਿਹੜਾ ਹੈ ਨਾ, ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਮੈਂ ਉਹਨਾਂ ਤੋਂ ਕੁਰਬਾਨ ਜਾਂਦਾ ਹਾਂ, ਉਹਨਾਂ ਦੇ ਪੈਰਾਂ ਦੀ ਮੈਂ ਚਰਨ ਧੂੜ ਮੰਗਦਾ ਹਾਂ, ਜਿਹੜੇ ਉਸ ਵਾਹਿਗੁਰੂ ਤੋਂ ਕੁਰਬਾਨ ਜਾਂਦੇ ਹਨ, ਅੰਮ੍ਰਿਤ ਵੇਲੇ ਉੱਠਦੇ ਹਨ, ਵਾਹਿਗੁਰੂ ਦੀ ਸਿਮਰਨ ਬੰਦਗੀ ਕਰਦੇ ਹਨ। ਕਹਿੰਦੇ ਮੈਂ ਉਹਨਾਂ ਤੋਂ ਪੈਰਾਂ ਦੀ ਚਰਨ ਦੀ ਧੂੜੀ ਮੰਗਦਾ ਹਾਂ, ਜਿਹੜੇ ਵਾਹਿਗੁਰੂ ਤੋਂ ਕੁਰਬਾਨ ਹਨ, ਜਿਹੜੇ ਰੱਬ ਤੋਂ ਕੁਰਬਾਨ ਜਾਂਦੇ ਹਨ, ਮੈਂ ਉਹਨਾਂ ਦੀ ਚਰਨ ਧੂੜੀ ਮੈਂ ਲੋਚਦਾ ਹਾਂ। ਦੇਖੋ ਵਾਹਿਗੁਰੂ ਉਸ ਗੁਰੂ ਨਾਨਕ ਦੇਵ ਜੀ 'ਚ ਕਿੰਨੀ ਨਿਮਰਤਾ, ਇਹ ਉਹਨਾਂ ਦਾ ਬਚਪਨ ਹੈ। ਜਦੋਂ ਪੜ੍ਹਨੇ ਗਿਆ, ਪੜ੍ਹਾ ਲਿਆਂਦਾ, ਫਿਰ ਉਹ ਵੀ ਗਿੜ ਗਿੜ ਕੇ ਪੈਰਾਂ 'ਤੇ ਗਿਰਿਆ। ਕਹਿੰਦੇ ਮੈਨੂੰ ਵੀ ਮੁਕਤ ਕਰ, ਮੈਨੂੰ ਵੀ ਦੱਸ, ਮੈਨੂੰ ਵੀ ਅਗਲੇ ਆਉਣ ਦੇ ਵਕਤ ਕਿਸ ਤਰ੍ਹਾਂ ਆਉਣਾ ਹੈ, ਮੈਨੂੰ ਵੀ ਦੱਸ ਕਿ ਕਿਸ ਤਰ੍ਹਾਂ ਭਵ ਸਾਗਰ ਤੋਂ ਪਾਰ ਹੋਣਾ ਹੈ, ਮੇਰੇ ਵੀ ਪਾਪ ਖਤਮ ਹੋਣ। ਫਿਰ ਉਹਨੂੰ ਵੀ ਸਿੱਧੇ ਰਸਤੇ ਲਾਇਆ, ਉਪਦੇਸ਼ ਦਿੱਤਾ ਕਿ ਵਾਹਿਗੁਰੂ ਦੀ ਬੰਦਗੀ, ਵਾਹਿਗੁਰੂ ਦਾ ਸਿਮਰਨ, ਵਾਹਿਗੁਰੂ ਨਾਲ ਜੁੜਨਾ ਤੇ ਸਭ ਕੁਝ ਕਰਨਾ। ਉਹਨੇ ਫਿਰ ਮਹਿਤਾ ਕਲਿਆਣ ਜੀ ਨੂੰ ਕਿਹਾ ਕਿ ਤੇਰਾ ਪੁੱਤਰ ਤੇ ਧੁਰ ਤੋਂ ਹੀ ਪੜ੍ਹਿਆ ਹੋਇਆ ਹੈ, ਇਹਨੂੰ ਤੇ ਪੜ੍ਹਾਉਣ ਦੀ ਲੋੜ ਹੀ ਨਹੀਂ। ਪਰ ਕਲਿਆਣ ਦਾਸ ਨਹੀਂ ਜਾਣਦੇ ਸਨ, ਉਹ ਨਹੀਂ ਜਾਣ ਸਕੇ ਆਪਣੇ ਪੁੱਤਰ ਨੂੰ, ਉਹ ਨਹੀਂ ਜਾਣ ਸਕੇ, ਉਹ ਰੱਬ ਸਨ। ਉਹ ਕਹਿੰਦੇ ਇਹ ਪਹਿਲਾਂ ਧੁਰ ਤੋਂ ਹੀ ਪੜ੍ਹਿਆ ਹੋਇਆ ਹੈ, ਇਹਨੂੰ ਨਹੀਂ ਅਸੀਂ ਪੜ੍ਹਾ ਸਕਦੇ। ਔਰ ਊੜੇ ਤੋਂ ਲੈ ਕੇ ਗੁਰੂ ਨਾਨਕ ਦੇਵ ਜੀ ਨੇ ਏਕਮਕਾਰ ਕੀ ਹੈ, ਆੜੇ ਦਾ ਅਰਥ, ਈੜੀ ਸੱਸਾ ਲੈ ਕੇ ਸਾਰਾ ਉਹਨੂੰ ਪੜ੍ਹਾ ਦਿੱਤਾ, ਸਾਰੀ ਪੱਟੀ ਪੜ੍ਹਾ ਦਿੱਤੀ, ਊੜੇ ਤੋਂ ਲੈ ਕੇ ਸਾਰੇ ਲਫ਼ਜ਼ 35 ਅੱਖਰੀ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਸੌਖਾ ਕਰਨ ਵਾਸਤੇ ਕਿ ਪੰਜਾਬੀ ਕਲਯੁਗ ਦੀ ਮੋਟੀ ਬੁੱਧੀ ਹੈ, ਕਲਯੁਗ ਦੇ ਜੀਵ ਜਿਹੜੇ ਨੇ ਉਹ ਨਹੀਂ ਸਮਝ ਸਕਣਗੇ, ਉਹ ਫਾਰਸੀ ਸੰਸਕ੍ਰਿਤੀ ਅਸੀਂ ਕਿੱਥੇ ਸਮਝ ਸਕਦੇ ਹਾਂ, ਇੰਨੀ ਔਖੀ ਸਾਡੇ ਸਮਝ ਤੋਂ ਬਾਹਰ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 35 ਅੱਖਰ ਕਰਕੇ ਪੱਟੀ ਲਿਖੀ, 35 ਅੱਖਰ ਸਾਡੇ ਵਾਸਤੇ 35 ਅੱਖਰੀ ਕੀਤੀ ਕਿ ਜਿਹੜੀ ਪੰਜਾਬੀ ਹੈ ਸਭ ਤੋਂ ਸਰਲ ਹੈ। ਇਹ ਸਾਨੂੰ ਕਲਯੁਗ ਦੇ ਮੋਟੀ ਬੁੱਧੀ ਵਾਲੇ ਜੀਵ ਜਿਹੜੀ ਹੈ ਪੰਜਾਬੀ ਨੂੰ ਜਲਦੀ ਸੌਖਾ ਸਮਝ ਲੈਣਗੇ। ਕਿ ਉਹ ਬੰਦਗੀ ਜਿਹੜੀ ਹੈ ਪੰਜਾਬੀ ਆਉਂਦੀ ਹੋਏਗੀ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਵੀ ਪਾਠ ਕਰ ਸਕਾਂਗੇ। ਇਸ ਕਰਕੇ ਵਾਹਿਗੁਰੂ ਦੇ ਪਿਆਰਿਓ, ਪੰਜਾਬੀ ਸਾਡੀ ਮਾਤਰ ਬੋਲੀ ਹੈ, ਮਾਂ ਬੋਲੀ ਹੈ, ਇਸ ਤੋਂ ਦੂਰ ਨਹੀਂ ਹੋਣਾ। ਇਹ ਤੁਹਾਨੂੰ ਉਚਾਈਆਂ ਤੇ ਲੈ ਜਾਏਗੀ। ਆਪਣੇ ਬੱਚਿਆਂ ਨੂੰ ਮੂਲ ਮੰਤਰ ਪੰਜਾਬੀ ਸਿਖਾਇਆ ਕਰੋ। ਇਹ ਨਾ ਸੋਚੋ, ਪੰਜਾਬੀ ਬਹੁਤ ਵਧੀਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗ ਦੀ ਬੁੱਧੀ ਵਾਲੇ, ਮੋਟੇ ਬੁੱਧੀ ਵਾਲੇ ਹਨ। ਇਸ ਕਰਕੇ ਸਾਡੇ ਵਾਸਤੇ, ਸਾਡੇ ਖਾਤਰ ਉਹਨਾਂ ਨੇ 35 ਅੱਖਰੀ ਰਚੀ। ਇਸ ਕਰਕੇ ਪੰਜਾਬੀ ਮਾਂ ਬੋਲੀ ਨੂੰ ਦੂਰ ਨਾ ਕਰੋ, ਮਾਂ ਬੋਲੀ ਨੂੰ ਆਪਣੇ ਕੋਲ ਰੱਖੋ ਔਰ ਬੱਚਿਆਂ ਨੂੰ ਪੰਜਾਬੀ ਪੜ੍ਹਾਓ, ਪੰਜਾਬੀ ਸਿਖਾਓ। ਔਰ ਬਾਕੀ ਦੂਜਾ ਪਾਠ ਕੱਲ੍ਹ ਚੱਲੇਗਾ। ਇਤਨੇ ਹੁਕਮ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।